ਸਟੂਡੈਂਟਸ ਜਿਹੜੇ ਉਮੀਦ ਕਰ ਰਹੇ ਸੀ ਕਿ ਅਸੀਂ ਵਰਕ ਪਰਮਿਟ ਲੈ ਲਾਂਗੇ, ਇੱਥੇ ਐਜ਼ ਵਿਜ਼ਟਰ ਆਏ ਹੋਏ ਸੀਗੇ, ਉਹਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਉਹ ਕਿਉਂ ਆ ਰਹੀਆਂ ਨੇ ਇਸ ਵੇਲੇ?
ਸਭ ਤੋਂ ਜਿਹੜੇ ਈਜ਼ੀ ਟਾਰਗੇਟਸ ਨੇ, ਉਹ ਅੱਜ ਦੀ ਡੇਟ 'ਚ visitors, students and temporary foreign workers ਹੈਗੇ ਨੇ। ਉਹਨਾਂ ਦੀ ਮਨਸ਼ਾ ਹੈ ਕਿ ਅਸੀਂ ਇਹਨਾਂ ਨੂੰ ਹੁਣ ਨਾ ਰੱਖੀਏ, ਕਿਉਂਕਿ they are being targeted by the majority of the Canadians.
Students ਇਸ ਵੇਲੇ ਸੜਕਾਂ ਤੇ ਵੀ ਨੇ, ਪ੍ਰੋਟੈਸਟ ਕਰ ਰਹੇ ਨੇ ਅਲੱਗ-ਅਲੱਗ ਸਟੇਟਸ ਦੇ ਵਿੱਚ, ਸਿਟੀਜ਼ ਦੇ ਵਿੱਚ, Canada ਦੇ ਵਿੱਚ, ਕਿ ਉਹਨਾਂ ਦਾ ਵਰਕ ਪਰਮਿਟ ਐਕਸਟੈਂਡ ਕੀਤਾ ਜਾਏ। ਉਹਨਾਂ ਲਈ ਕੋਈ ਸੋਲੂਸ਼ਨ ਹੈ ਸਾਡੇ ਕੋਲੇ?
ਜਿਹੜੇ ਵਿਜ਼ਟਰਸ ਆਲਰੇਡੀ ਹੈਗੇ ਨੇ ਇੱਥੇ, ਜਿਨ੍ਹਾਂ ਕੋਲ ਜੌਬ ਆਫਰਸ ਨੇ, ਐਲਐਮਆਈਏ ਬੇਸਡ ਜੌਬ ਆਫਰਸ ਨੇ ਜਾਂ ਐਲਐਮਆਈਏ ਐਗਜ਼ੈਂਪਟ ਜੌਬ ਆਫਰਸ ਨੇ, ਉਹ ਪੋਰਟ ਆਫ ਐਂਟਰੀ ਤੋਂ ਜਾ ਕੇ ਵੀ ਆਪਣਾ ਫਲੈਗ ਪੋਲਿੰਗ ਕਰਕੇ ਆਪਣਾ ਵਰਕ ਪਰਮਿਟ ਲੈ ਸਕਦੇ ਨੇ।
ਫਲੈਗ ਪੋਲਿੰਗ ਕੀ ਹੈ ਜੀ ਟਰਮ, ਇਹ ਵੀ ਸਮਝਾਇਓ please.
For any of the Canadian employers and for any of the tourists or students, ਕਿ ਇੱਥੇ ਤੁਸੀਂ ਆਪਣੀ ਵਿਦ ਅ ਕੈਨੇਡੀਅਨ ਰੈਜ਼ੀਡੈਂਟ, ਜਿਹੜਾ ਸਿਟੀਜ਼ਨ ਜਾਂ ਪੀਆਰ ਹੋਵੇ, ਉਹਦੇ ਨਾਲ ਕਲੱਬ ਕਰਕੇ ਤੁਸੀਂ ਆਪਣੀ ਇੱਕ ਇੱਥੇ ਫੈਡਰਲ ਕਾਰਪੋਰੇਸ਼ਨ ਓਪਨ ਕਰੋ, and if you have to work anywhere, you should be working on a contractual basis with any of the employers, and that is one of the 100% legal ways of doing things inside Canada. ਸਾਡੀ ਟੀਮ ਨੇ, since 2011 I am associated with a lot of immigration groups. So ਅਸੀਂ 2011, ਮਤਲਬ ਸਾਡਾ ਗਰੁੱਪ ਹੈ, ਮਤਲਬ ਉਹ ਤਾਂ 1975 ਤੋਂ ਹੀ ਕੰਮ ਕਰ ਰਿਹਾ ਹੈ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ, but over the last 30 40 years ਜਿਹੜਾ ਸਾਡਾ ਗਰੁੱਪ ਹੈ ਇਮੀਗ੍ਰੇਸ਼ਨ ਦਾ, ਸੋ ਅਸੀਂ ਇੱਕ ਇਹ ਬਹੁਤ ਪ੍ਰੋਸੈਸ ਡਿਫਾਈਨ ਕੀਤਾ। ਸੋ ਇਹਦੇ ਵਿੱਚ ਜਿੰਨੀ ਐਕਸਪਲੋਇਟੇਸ਼ਨ ਹੁੰਦੀ ਹੈ, ਸਪੈਸ਼ਲੀ ਫੋਰਨ ਵਰਕਰਸ ਦੀ, ਕਿਉਂਕਿ ਦੇਖੋ ਜੀ, ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ ਜਿਹੜੀ ਇੱਥੇ EMPLOYERS ਐਲਐਮਆਈਜ਼ ਵਗੈਰਾ ਦਿੰਦੇ ਨੇ, they ask for price of $30,000, $40,000, ਠੀਕ ਹੈ ਜੀ। ਉਹਦੇ ਕਾਰਨ ਸਭ ਤੋਂ ਪ੍ਰੋਬਲਮ ਜ਼ਿਆਦਾ ਇੱਥੇ ਹੁੰਦੀ ਹੈ ਕਿ ਬੰਦਾ ਇੱਥੇ ਪਹੁੰਚ ਜਾਂਦਾ, ਬਟ ਉਹਨੂੰ ਜੌਬ ਨਹੀਂ ਮਿਲਦੀ। If you have a Canadian controlled private corporation, ਜਿਹੜਾ ਤੁਹਾਡਾ ਕੈਨੇਡੀਅਨ ਰੈਜ਼ੀਡੈਂਟ ਡਾਇਰੈਕਟਰ ਜਾਂ ਕੈਨੇਡੀਅਨ ਪੀਆਰ ਹੈਗਾ, who's a major shareholder in the Canadian controlled private company, ਉਹ basically that Canadian citizen gives you the job and you are working on a contractual basis. 100% ਇੱਕ ਲੀਗਲ ਤਰੀਕਾ ਹੈ ਇੱਥੇ।
ਸਟੂਡੈਂਟਸ ਲਈ ਤੇ ਵਿਜ਼ਟਰਸ ਲਈ ਖਾਸ ਕਰ, ਜਿਨ੍ਹਾਂ ਦਾ ਜ਼ਿਆਦਾ ਪ੍ਰੋਬਲਮ ਇਸ ਵੇਲੇ Canada ਦੇ ਵਿੱਚ ਚੱਲ ਰਹੀ ਹੈ, ਕੈਨੇਡੀਅਨ ਗਵਰਨਮੈਂਟ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਬਦਲਣ ਤੋਂ ਬਾਅਦ, ਉਹਨਾਂ ਦੇ ਕਈ ਸੋਲੂਸ਼ਨ ਗੌਰਵ ਵਰਮਾ ਜੀ ਨੇ ਦਿੱਤੇ ਨੇ ਤੇ ਇਹਨਾਂ ਦਾ ਫੋਨ ਨੰਬਰ ਮੈਂ ਨੀਚੇ ਲਿਖ ਦਊਂਗਾ, ਜੇ ਕਿਸੇ ਨੇ ਕਾਲ ਕਰਨਾ ਹੋਇਆ ਇਹਨਾਂ ਨੂੰ ਵੀ ਕਰ ਸਕਦੇ ਨੇ। ਮੇਰੇ ਖਿਆਲ ਨਾਲ ਜੇ ਤੁਸੀਂ ਦੱਸੋਗੇ ਕਿ ਤੁਹਾਡਾ ਸ਼ੋਅ ਅਸੀਂ ਦੇਖ ਕੇ ਤੁਹਾਨੂੰ ਕਾਲ ਕੀਤਾ ਹੈ, ਤਾਂ ਇਹ ਕੋਈ ਉੱਦਾਂ ਦੇ ਚਾਰजेस ਤੁਹਾਡੇ ਤੋਂ ਨਹੀਂ ਲੈਣਗੇ ਵੀ ਫੋਨ ਅਟੈਂਡ ਕਰਨ ਦੇ ਵੀ ਚਾਰजेस ਲੈ ਲੈਣ, ਜਿੱਦਾਂ ਇੱਥੇ ਬਾਕੀ ਇਮੀਗ੍ਰੇਸ਼ਨ ਕੰਸਲਟੈਂਟ ਕਰਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ Canada Facts ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ ਇਮੀਗ੍ਰੇਸ਼ਨ ਪ੍ਰੋਗਰਾਮ Canada ਦਾ। ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਬਹੁਤ ਸਾਰੀਆਂ ਅਨਾਉਂਸਮੈਂਟਸ ਕੀਤੀਆਂ ਨੇ ਤੇ ਲੱਗ ਰਿਹਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ Canada ਦੀ ਇਮੀਗ੍ਰੇਸ਼ਨ ਬਹੁਤ ਮੁਸ਼ਕਲ ਹੋ ਰਹੀ ਹੈ, ਖਾਸ ਕਰ ਉਹਨਾਂ ਲਈ ਜਿਨ੍ਹਾਂ ਨੇ ਵਰਕ ਪਰਮਿਟ ਲੈਣੇ ਸੀ। ਵਿਜ਼ਟਰਸ ਦਾ ਵਰਕ ਪਰਮਿਟ ਬੰਦ ਕੀਤਾ ਗਿਆ ਆ। ਉਹਦੇ ਬਾਰੇ ਜਾਣਕਾਰੀ ਅਸੀਂ ਲਵਾਂਗੇ। ਅੱਜ ਸਾਡੇ ਨਾਲ ਇਸ ਆਕੂਪੇਸ਼ਨ ਦੇ, ਇਸ ਪ੍ਰੋਫੈਸ਼ਨ ਦੇ ਮਾਹਰ RCIC consultant ਗੌਰਵ ਵਰਮਾ ਜੀ ਨੇ। ਤੇ ਗੌਰਵ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ। Welcome to the show.
Irvinder ji, very good evening and thank you for having me on the show.
ਜੀ ਗੌਰਵ ਜੀ, ਇਹ ਸ਼ੋਅ ਹੈਗਾ ਲੋਕਾਂ ਦੇ ਲਈ ਬੇਸਿਕਲੀ ਤੇ it's not for promotion, it's not for like ਕਿ ਐਵੇਂ ਅਸੀਂ ਇਨਫੋਰਮੇਸ਼ਨ ਨਹੀਂ ਦੇਈ ਜਾਂਦੇ, ਬਟ ਇੱਕ ਰਾਅ ਬੰਦੇ ਦੇ ਜਿਹੜੇ ਸਵਾਲ ਨੇ, ਇੱਕ ਸਿੰਪਲ ਲੇਮੈਨ ਦੇ, ਉਹ ਸਵਾਲ ਅਸੀਂ ਤੁਹਾਨੂੰ ਕਰਨ ਜਾ ਰਹੇ ਹਾਂ ਅੱਜ।
ਜੀ। ਜੀ।
ਗੌਰਵ ਜੀ, ਬਹੁਤ ਮੁਸ਼ਕਲ ਆ ਰਹੀ ਹੈ ਸਟੂਡੈਂਟਸ ਤੇ ਜਿਹੜੇ ਵਰਕ ਪਰਮਿਟ ਜਿਹੜੇ ਉਮੀਦ ਕਰ ਰਹੇ ਸੀ ਕਿ ਅਸੀਂ ਲੈ ਲਾਂਗੇ, ਇੱਥੇ ਐਜ਼ ਵਿਜ਼ਟਰ ਆਏ ਹੋਏ ਸੀਗੇ, ਉਹਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਉਹ ਕਿਉਂ ਆ ਰਹੀਆਂ ਨੇ ਇਸ ਵੇਲੇ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਮਿਨਿਸਟਰੀ ਹੈ, IRCC, ਉਹਨਾਂ ਨੇ ਬਹੁਤ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਹੁਣ ਚੇਂਜ ਕੀਤੇ ਹੈ because there is a political momentum also, government ਦੀ ਇਸ ਟਾਈਪ ਦੀ ਪਾਲਿਸੀਜ਼ ਨੇ। ਸੋ ਉਹ ਜਿਹੜਾ ਇੱਕ ਐਂਟੀ ਇਮੀਗ੍ਰੈਂਟ ਇੱਕ ਬਣਿਆ ਹੋਇਆ ਸੈਂਟੀਮੈਂਟ ਵਿਦ the community, ਉਹ ਇੱਕ ਉਹਨੂੰ ਗਵਰਨਮੈਂਟ ਪੈਂਡਰ ਕਰ ਰਹੀ ਹੈ। ਸੋ ਉਹਦੇ ਵਿੱਚ ਹੋ ਕੀ ਰਿਹਾ ਹੈ ਕਿ ਸਭ ਤੋਂ ਜਿਹੜੇ ਈਜ਼ੀ ਟਾਰਗੇਟਸ ਨੇ, ਉਹ ਅੱਜ ਦੀ ਡੇਟ 'ਚ visitors, students and temporary foreign workers ਹੈਗੇ ਨੇ, ਜਿਨ੍ਹਾਂ ਨੂੰ ਗਵਰਨਮੈਂਟ ਨੇ ਜੋ ਉਹਨਾਂ ਦੀ ਮਨਸ਼ਾ ਹੈ ਕਿ ਅਸੀਂ ਇਹਨਾਂ ਨੂੰ ਹੁਣ ਨਾ ਰੱਖੀਏ ਕਿਉਂਕਿ they are being targeted by the majority of the Canadians.
Canadian.
ਸੋ ਉਹਦੇ ਵਿੱਚ ਹੁਣ ਬਹੁਤ ਸਾਰੀ ਸਾਡੀ ਕਮਿਊਨਿਟੀ ਦੇ ਜਿਹੜੇ ਬੰਦੇ ਨੇ, ਉਹ ਹੁਣ ਸਟੂਡੈਂਟਸ ਜਿਹੜੇ ਆ ਰਹੇ ਨੇ ਜਾਂ ਵਿਜ਼ਟਰਸ ਨੇ ਜਾਂ ਟੈਂਪਰੇਰੀ ਫੋਰਨ ਵਰਕਰ ਨੇ, ਉਹਨਾਂ ਦੇ ਉੱਤੇ specially they are the main scapegoats. So ਉਹ ਸਭ ਤੋਂ ਜ਼ਿਆਦਾ ਉਹਨਾਂ ਨੂੰ ਇੰਪੈਕਟ ਹੋ ਰਿਹਾ ਤੇ ਸਭ ਤੋਂ ਜ਼ਿਆਦਾ ਦਿੱਕਤ ਸਾਡੀ ਕਮਿਊਨਿਟੀ ਦੇ ਲੋਕਾਂ ਨੂੰ ਹੋ ਰਹੀ ਹੈ। ਸੋ ਉਹਦੇ ਕਰਕੇ ਮੇਨ ਸਵਾਲ ਹੁਣ ਅੱਜ ਦੀ ਡੇਟ 'ਚ ਇਹ ਆਉਂਦਾ ਕਿ ਉਹਨਾਂ ਨੂੰ ਹੁਣ ਕੀ ਕਰਨਾ ਚਾਹੀਦਾ ਜਾਂ ਕੀ ਐਸੀ ਪ੍ਰੋਬਲਮਸ ਨੇ ਤੇ ਕੀ ਜਿਹੜਾ ਹੁਣ ਗਵਰਨਮੈਂਟ ਦੀ ਅਨਾਉਂਸਮੈਂਟਸ ਹੋਈਆਂ ਨੇ, how they should maneuver their immigration journey in these troubled waters.
ਜੀ, ਤੇ ਉਹਦਾ ਸੋਲੂਸ਼ਨ ਵੀ ਤੁਹਾਡੇ ਕੋਲੇ ਆਈ ਬਿਲੀਵ।
ਜੀ, ਹੈਗਾ ਜੀ, ਬਿਲਕੁਲ।
ਜੀ।
ਸੋ ਆਪਾਂ ਬਹੁਤ ਸਾਰੀ ਗੱਲਬਾਤ ਕਰਾਂਗੇ ਕਿ ਇੱਕ ਤਾਂ ਸਭ ਤੋਂ ਪਹਿਲੀ ਗੱਲ ਕਿ ਕੀ ਕੀ ਅਪਡੇਟਸ ਨੇ ਤੇ ਉਹਨਾਂ ਦੇ ਕੀ ਕੀ ਸੋਲੂਸ਼ਨ ਹੋ ਸਕਦੇ ਨੇ।
ਜੀ, ਇਹਦੇ ਚ ਸਭ ਤੋਂ ਪਹਿਲਾ ਪ੍ਰੋਬਲਮ ਆ ਰਹੀ ਹੈ ਸਟੂਡੈਂਟਸ ਨੂੰ ਜੀ, ਕਿਉਂਕਿ ਸਟੂਡੈਂਟਸ ਇਸ ਵੇਲੇ ਸੜਕਾਂ ਤੇ ਵੀ ਨੇ, ਪ੍ਰੋਟੈਸਟ ਕਰ ਰਹੇ ਨੇ ਅਲੱਗ-ਅਲੱਗ ਸਟੇਟਸ ਦੇ ਵਿੱਚ, ਸਿਟੀਜ਼ ਦੇ ਵਿੱਚ, Canada ਦੇ ਵਿੱਚ, ਕਿ ਉਹਨਾਂ ਦਾ ਵਰਕ ਪਰਮਿਟ ਐਕਸਟੈਂਡ ਕੀਤਾ ਜਾਏ।
ਯਾ।
ਉਹਨਾਂ ਲਈ ਕੋਈ ਸੋਲੂਸ਼ਨ ਹੈ ਸਾਡੇ ਕੋਲੇ?
ਯਾ, ਸੋ ਦੇਖੋ ਜੀ, ਜਿਹੜੇ ਸਟੂਡੈਂਟਸ ਨੇ ਜਿਹੜੀ ਅੱਜ ਦੀ ਡੇਟ ਦੇ ਵਿੱਚ ਫੇਸ ਕਰ ਰਹੇ ਨੇ ਚੈਲੰਜ, ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਏ ਹੋਏ ਨੇ, ਮੈਂ ਬਹੁਤ ਐਡਵੋਕੇਸ਼ਨ ਇਸ ਟੌਪਿਕ ਦੇ ਉੱਤੇ ਕੀਤੀ ਹੈ on different different platforms also. So ਦੇਖੋ ਜੀ, ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ, ਜਿਹਦੇ ਵਿੱਚ ਤੁਸੀਂ LMIA ਦੇ ਥਰੂ ਜਾਂਦੇ ਹੋ following post graduate work permit, ਹੁਣ ਉਹ 'ਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਜਿਹੜਾ ਤੁਹਾਡਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈ, ਉਹਦੇ ਵਿੱਚ you are issued post graduate work permit only once in a lifetime. ਤੁਸੀਂ ਕੋਈ ਫਰਦਰ ਕੋਈ ਹੁਣ ਨਵਾਂ ਕੋਰਸ ਦੇ ਵਿੱਚ ਵੀ ਐਨਰੋਲ ਕਰਦੇ ਹੋ, it is not going to give you extension of the post graduate work permit. It is only issued once in lifetime and that's it. So ਹੁਣ ਜੇ ਗਵਰਨਮੈਂਟ ਉਹਨੂੰ ਐਕਸਟੈਂਡ ਨਹੀਂ ਕਰ ਰਹੀ, ਆਪਾਂ ਸਟੂਡੈਂਟਸ ਆਰਗੇਨਾਈਜੇਸ਼ਨਸ ਜੇ ਇਕੱਠੇ ਹੋ ਕੇ ਜੇ ਪ੍ਰੋਟੈਸਟ ਕਰ ਰਹੇ ਹੈ, that is fine. ਉਹ ਉਹਨਾਂ ਦੇ ਇੱਕ ਰਾਈਟਸ ਨੇ, they can voice their concerns, but the problem is that how government thinks about it ਤੇ ਗਵਰਨਮੈਂਟ ਦੀ ਜਿਹੜੀ ਕਰੰਟ ਡੇਟ ਤੇ ਪਾਲਿਸੀਜ਼ ਹੈ, ਉਹਨੂੰ ਜਿਹੜੇ ਸਟੂਡੈਂਟਸ ਨੇ ਉਹ ਉਹਨੂੰ ਕਿਵੇਂ ਮਨੂਵਰ ਕਰ ਸਕਦੇ ਨੇ to reach their goal, ਜਿਹੜਾ ਉਹਨਾਂ ਦਾ PR ਦਾ ਗੋਲ ਹੈਗਾ। ਉਹਦੇ ਵਿੱਚ ਦੇਖੋ ਜੀ, ਹੁਣ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਹੁਣ ਫੋਰਨ ਜਿਹੜਾ ਸਟੂਡੈਂਟ ਹੈ, ਜਿਹਨੇ ਵਰਕ ਪਰਮਿਟ ਤੇ ਆਲਰੇਡੀ 1-2 ਸਾਲ ਜਾਂ 3 ਸਾਲ ਕੰਮ ਕਰ ਚੁੱਕੇ ਨੇ, ਉਹ ਆਲਰੇਡੀ ਆਪਣੇ ਪੁਆਇੰਟਸ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਗੇਨ ਕਰ ਚੁੱਕੇ ਨੇ, ਠੀਕ ਹੈ ਜੀ। ਹੁਣ ਗੱਲ ਅੱਗੇ ਆਉਂਦੀ ਹੈ ਕਿ ਹੁਣ ਉਹਨਾਂ ਦਾ ਨੈਕਸਟ ਸਟੈਪ ਕੀ ਹੈ to enhance their profile for permanent residency applications. So ਉਹਦੇ ਵਿੱਚ ਬੈਸਟ ਤਰੀਕਾ ਉਹਨਾਂ ਦਾ ਸਟੂਡੈਂਟਸ ਲਈ ਇਹ ਹੈ ਕਿ if government doesn't extend, so there is no point fighting the government and fighting the system. If students want to fight the system, they are losing their time right now. ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਮਿਲਿਆ ਹੋਇਆ ਹੈ, ਉਹ ਆਪਣੀ EMPLOYMENT ਨੂੰ ਸੈਕਰੀਫਾਈਸ ਕਰ ਰਹੇ ਹੈ ਐਂਡ ਆਪਣੇ ਕਰੰਟ ਟਾਈਮ ਨੂੰ ਸੈਕਰੀਫਾਈਸ ਕਰ ਰਹੇ ਹੈ, because please remember, right now time is money. ਜੇ ਤੁਸੀਂ ਟਾਈਮ ਆਪਣਾ ਪ੍ਰੋਟੈਸਟ ਦੇ ਵਿੱਚ ਖਰਾਬ ਕਰ ਰਹੇ ਹੋ, ਬੈਟਰ ਸੋਲੂਸ਼ਨ ਇਹ ਹੈ ਤੁਹਾਡੇ ਲਈ ਕਿ ਤੁਸੀਂ ਬੈਕ ਹੋਮ ਆਪਣੀ ਕੰਟਰੀ ਜਾਓ, ਉੱਥੇ ਜਾ ਕੇ ਆਪਣੀ ਸਕਿਲਡ ਜਿਹੜੀ ਜੌਬ ਹੈ ਉਹਨੂੰ ਉੱਥੇ ਕਰੋ। You get 50 points for that. No point wasting money on LMIAs.
ਜੀ ਜੀ that's
There is no point wasting money on LMIAs. Rather ਤੁਸੀਂ ਆਪਣੀ ਬੈਕ ਹੋਮ ਕੰਟਰੀ ਜਾ ਕੇ ਆਪਣਾ ਹੋਮ ਕੰਟਰੀ ਦੇ ਵਿੱਚ ਸਕਿਲਡ ਵਰਕਰ ਦੇ ਤੌਰ ਤੇ ਐਕਸਪੀਰੀਅੰਸ ਗੇਨ ਕਰੋ and count it towards your Federal Express Entry score. That is going to help you in your Federal Express Entry CRS score, ਤੇ ਤੁਹਾਡਾ ਜਿਹੜਾ ਸਕੋਰ ਹੈ ਉਹ ਅਪਗ੍ਰੇਡ ਕਰੂਗਾ ਐਂਡ ਤੁਹਾਡੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਜਦੋਂ ਵੀ ਡਰਾ ਆਊਗਾ, you gonna get permanent residency sitting in your home country.
That's good, that's good, that's good, I believe.
That is the best way forward for students. Yeah.
ਤੇ ਗੌਰਵ ਜੀ, 2019 ਚ ਕੋਵਿਡ ਦੇ ਦੌਰਾਨ ਇੱਕ Work permit Canadian government ਨੇ ਸ਼ੁਰੂ ਕੀਤਾ ਸੀਗਾ, I believe 2020 ਚ ਕੀਤਾ ਸੀਗਾ, ਕਿ ਜਿਹੜੇ ਵਿਜ਼ਟਰ ਇੱਥੇ ਆਏ ਹੋਏ ਨੇ, ਜੇ ਉਹਨਾਂ ਨੇ ਕਮਾਈ ਕਰਨੀ ਹੈ, ਕਿਉਂਕਿ ਉਦੋਂ ਸਾਰਾ ਕੁਝ ਬਲੌਕ ਹੋ ਗਿਆ ਸੀ, ਫਲਾਈਟਸ ਰੁਕ ਗਈਆਂ ਸੀਗੀਆਂ, ਤੇ ਜਿਹੜੇ ਇੱਥੇ ਰਹਿ ਗਏ ਸੀ ਉਹਨਾਂ ਲਈ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਜਿੰਨੀ ਕੁ ਮੇਰੀ ਸਮਝ ਹੈ, ਵੀ ਉਹਨਾਂ ਵਿਜ਼ਟਰਸ ਲਈ ਕਿ ਉਹ ਇੱਥੇ ਰਹਿ ਕੇ ਕੁਝ ਕਮਾ ਸਕਣ, ਤੇ ਉਹ ਵੀ ਬੰਦ ਕਰ ਦਿੱਤਾ ਗਿਆ। 2025 ਦੇ ਵਿੱਚ ਬੰਦ ਹੋਣਾ ਸੀ, 2025 ਚ। ਉਹਦੇ ਜਿਹੜੇ ਲੋਕ ਇੱਛੁਕ ਸੀਗੇ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਸੀਂ ਤਾਂ ਜਾ ਕੇ ਫਟਾਫਟ ਵਰਕ ਪਰਮਿਟ ਲੈ ਲੈਣਾ ਹੈ, ਉਹਨਾਂ ਲਈ ਕੀ ਸੋਲੂਸ਼ਨ ਹੈ?
ਦੇਖੋ ਜੀ, ਜਿਹੜੀ ਗਵਰਨਮੈਂਟ ਨੇ ਪਾਲਿਸੀ ਕੀਤੀ ਸੀ 2019 ਦੇ ਵਿੱਚ ਕਿ ਜਿਹੜੇ ਲੋਕ ਇੱਥੇ ਰਹਿ ਗਏ ਨੇ and because of air flight travel restrictions ਜਿਹੜੇ ਆਪਣੀ ਬੈਕ ਹੋਮ ਕੰਟਰੀ ਨੂੰ ਨਹੀਂ ਜਾ ਸਕਦੇ ਸੀ, ਉਹ ਬਹੁਤ ਵੱਡੀ ਤਾਦਾਦ ਤੇ ਵਿਜ਼ਟਰਸ ਇੱਥੇ ਲੋਕਡਾਊਨ ਦੇ ਪੀਰੀਅਡ ਦੇ ਵਿੱਚ ਹੈਲਡ ਅਪ ਹੋ ਗਏ ਸੀਗੇ। ਸੋ ਗਵਰਨਮੈਂਟ ਨੇ ਉਹਨਾਂ ਲਈ ਇੱਕ ਪਾਲਿਸੀ ਕੱਢੀ ਸੀ ਕਿ ਓਕੇ, ਤੁਸੀਂ ਇੱਥੇ ਹੀ ਰਹੋ, ਤੁਹਾਨੂੰ ਨਾ ਬਾਰਡਰ ਤੇ ਜਾਣ ਦੀ ਲੋੜ ਹੈ, ਨਾ ਬਾਹਰ ਫਲਾਈ ਕਰਨ ਦੀ ਲੋੜ ਹੈ। ਤੁਸੀਂ ਆਪਣੀ ਆਨਲਾਈਨ ਵਰਕ ਪਰਮਿਟ ਦੀ ਐਪਲੀਕੇਸ਼ਨ ਫਾਈਲ ਕਰੋ ਐਂਡ ਤੁਹਾਨੂੰ ਨਾਲ ਦੇ ਨਾਲ ਹੀ ਵਰਕ ਪਰਮਿਟ ਅਸੀਂ ਦੇਵਾਂਗੇ ਐਂਡ ਤੁਹਾਨੂੰ ਕੰਟਰੀ ਇਨ ਆਊਟ ਕਰਨ ਦੀ ਜਾਂ ਬਾਰਡਰ ਪੋਰਟ ਤੇ ਪੋਰਟ ਆਫ ਐਂਟਰੀ ਤੇ ਜਾਣ ਦੀ ਲੋੜ ਨਹੀਂ। ਸੋ ਉਹ ਲੋਕਾਂ ਲਈ ਗਵਰਨਮੈਂਟ ਨੇ ਉਹ ਟੈਂਪਰੇਰੀ ਪਾਲਿਸੀ ਅਨਾਉਂਸ ਕੀਤੀ ਸੀ, ਜਿਹੜਾ ਅੱਜ ਦੀ ਡੇਟ 'ਚ ਉਹਨਾਂ ਨੇ ਹੁਣ ਪ੍ਰੀਮੈਚੁਰਲੀ 2024 ਦੇ ਵਿੱਚ ਹੀ ਉਹਨੂੰ ਖਤਮ ਕਰ ਦਿੱਤਾ ਹੈ। ਵੈਸੇ ਉਹ 2025 ਦੇ ਵਿੱਚ ਓਵਰ ਹੋਣ ਵਾਲੀ ਸੀ, now because of the political sentiment ਉਹਨੂੰ ਵੀ ਗਵਰਨਮੈਂਟ ਨੇ ਬੰਦ ਕਰਤਾ ਹੈ। ਲੇਕਿਨ ਜਿਹੜੇ ਵਿਜ਼ਟਰਸ ਆਲਰੇਡੀ ਹੈਗੇ ਨੇ ਇੱਥੇ, ਜਿਨ੍ਹਾਂ ਕੋਲ ਜੌਬ ਆਫਰਸ ਨੇ, ਐਲਐਮਆਈਏ ਬੇਸਡ ਜੌਬ ਆਫਰਸ ਨੇ ਜਾਂ ਐਲਐਮਆਈਏ ਐਗਜ਼ੈਂਪਟ ਜੌਬ ਆਫਰਸ ਨੇ, ਉਹ ਪੋਰਟ ਆਫ ਐਂਟਰੀ ਤੋਂ ਜਾ ਕੇ ਵੀ ਆਪਣਾ ਫਲੈਗ ਪੋਲਿੰਗ ਕਰਕੇ ਆਪਣਾ ਵਰਕ ਪਰਮਿਟ ਲੈ ਸਕਦੇ ਨੇ ਬਾਰਡਰ ਤੇ ਜਾ ਕੇ, ਜਾਂ ਫਿਰ ਜੇ ਆਪਣੇ ਹੋਮ ਕੰਟਰੀ ਦੇ ਵਿੱਚ ਬੈਠੇ ਨੇ, ਉੱਥੋਂ ਆਪਣਾ ਜਿਹੜਾ ਵਰਕ ਪਰਮਿਟ ਹੈ ਉੱਥੋਂ ਇਸ਼ੂ ਕਰਵਾ ਸਕਦੇ ਨੇ।
ਇਹ ਫਲੈਗ ਪੋਲਿੰਗ ਕੀ ਹੈ ਜੀ ਟਰਮ, ਇਹ ਵੀ ਸਮਝਾਇਓ ਪਲੀਜ਼।
ਜੀ, ਫਲੈਗ ਪੋਲਿੰਗ ਇੱਕ it's a technical process. ਉਹਦੇ ਵਿੱਚ ਹੁੰਦਾ ਕੀ ਹੈ ਕਿ ਤੁਸੀਂ Canada ਦੇ ਵਿੱਚ ਹੋ, ਤੁਸੀਂ ਅਮਰੀਕਨ ਬਾਰਡਰ ਤੇ ਜਾਂਦੇ ਹੋ, ਬਟ ਤੁਹਾਡੇ ਕੋਲ ਅਮਰੀਕਾ ਦਾ ਵੀਜ਼ਾ ਨਹੀਂ ਹੈ। ਅਮਰੀਕਨ ਜਿੰਨੇ ਵੀ ਬਾਰਡਰਸ ਨੇ, ਕੈਨੇਡੀਅਨ ਅਮਰੀਕਨ ਲੈਂਡ ਬਾਰਡਰਸ ਜਿੰਨੇ ਵੀ ਹੈਗੇ ਨੇ, ਉਹਨਾਂ ਦੇ ਵਿੱਚ ਹੁੰਦਾ ਕੀ ਹੈ ਕਿ if you don't have a American visa, you are sent back into country, you are sent back to Canada. ਤੇ ਜਦੋਂ ਵਿਜ਼ਟਰ ਜਾਂ ਟਰੈਵਲਰ ਵਾਪਸ Canada ਦੇ ਵਿੱਚ ਆਉਂਦਾ, ਉਹ ਪੋਰਟ ਆਫ ਐਂਟਰੀ ਦੇ ਉੱਤੇ ਪਹੁੰਚ ਜਾਂਦਾ। ਉੱਥੇ ਫਿਰ ਉਹਦੀ ਫੇਰ ਨਵੇਂ ਸਿਰੇ ਤੋਂ ਇਮੀਗ੍ਰੇਸ਼ਨ ਹੁੰਦੀ ਹੈ। ਜਿਵੇਂ ਅਸੀਂ ਮੰਨ ਲਓ ਅਸੀਂ ਏਅਰਪੋਰਟਸ ਤੇ ਆਉਂਦੇ ਆ, ਸਾਡੀ ਜਿਹੜੇ ਏਅਰਪੋਰਟਸ ਤੇ ਇੰਟਰਵਿਊਜ਼ ਹੁੰਦੇ ਨੇ, ਸੇਮ ਟਾਈਪ ਦੇ ਇੰਟਰਵਿਊਜ਼ ਉਹ ਲੈਂਡ ਬਾਰਡਰਸ ਦੇ ਉੱਤੇ ਹੁੰਦੇ ਆ ਕਿ ਤੁਹਾਡਾ ਪਰਪਸ ਆਫ ਵਿਜ਼ਿਟ ਕੀ ਹੈ ਜਾਂ ਪਰਪਸ ਆਫ ਸਟੇ ਕੀ ਹੈ। ਉਹਨੂੰ ਜਸਟੀਫਾਈ ਕਰਨ ਲਈ ਤੁਹਾਡੇ ਕੋਲ ਪ੍ਰੋਪਰ ਡਾਕੂਮੈਂਟਸ ਹੋਣੇ ਚਾਹੀਦੇ ਆ। ਜੇ ਤੁਸੀਂ ਵਰਕ ਪਰਮਿਟ ਦੀ ਐਪਲੀਕੇਸ਼ਨ ਲਈ ਫਲੈਗ ਪੋਲਿੰਗ ਕਰ ਰਹੇ ਹੋ, ਤੁਹਾਡੇ ਕੋਲ job offers and you should have all the valid documentations with you so that you are successfully granted a work permit at the land border.
ਜੀ, ਤੇ ਗੌਰਵ ਜੀ, ਕੀ ਸਟੂਡੈਂਟਸ ਇੱਥੇ ਆ ਕੇ ਕੋਈ ਫੈਡਰਲ ਕੰਪਨੀ ਜਾਂ ਪ੍ਰੋਵਿੰਸ਼ੀਅਲ ਕੰਪਨੀ ਖੋਲ ਸਕਦੇ ਨੇ? ਕੋਈ ਉੱਦਾਂ ਦਾ ਰੂਟ ਜਾਂ ਵਿਜ਼ਟਰਸ ਲਈ ਕੋਈ ਉੱਦਾਂ ਦਾ ਰਾਊਟ ਹੋਵੇ ਜਿਨ੍ਹਾਂ ਨਾਲ ਉਹ ਲੱਗੇ ਕਿ ਸਾਲ 2 ਸਾਲ ਬਾਅਦ ਉਹ ਕੰਪਨੀ ਖੋਲ ਕੇ ਤੇ ਇੱਥੇ ਪੱਕੇ ਹੋ ਸਕਦੇ ਹੋਣ?
ਜੀ, ਦੇਖੋ ਜੀ, ਜਿਹੜਾ ਅੱਜ ਦੀ ਡੇਟ ਦੇ ਵਿੱਚ ਜਿੰਨੇ ਹੁਣ ਗਵਰਨਮੈਂਟ ਦੀ ਪਾਲਿਸੀਜ਼ ਅਨਾਉਂਸ ਹੋ ਰਹੀ ਹੈ, ਜਿਹੜੀ anti immigrant kind of policies ਹੈਗੀਆਂ ਨੇ, ਉਹਦੇ ਵਿੱਚ ਸਭ ਤੋਂ ਵੱਡੀ ਤਾਦਾਦ ਤੇ ਜਿਹੜੇ Canada ਦੇ ਵਿੱਚ ਲੋਕ, ਜਿਹੜਾ ਸੈਗਮੈਂਟ ਆਫ ਫੋਰਨਰਸ ਜਿਹੜਾ ਆਉਂਦਾ ਹੈ, ਉਹ ਹੈਗਾ ਟੂਰਿਸਟਸ ਐਂਡ ਸਟੂਡੈਂਟਸ। ਸੋ ਉਹਨਾਂ ਦੇ ਲਈ ਹੁਣ ਤੁਸੀਂ ਅੱਗੇ ਆਪਣਾ ਇੱਥੇ ਸਕਸੈਸਫੁਲ ਜੌਬ ਕਰਨੀਆਂ ਨੇ ਜਾਂ ਸਕਸੈਸਫੁਲ ਆਪਣਾ ਇਮੀਗ੍ਰੇਸ਼ਨ ਪਾਥਵੇ ਚੂਜ਼ ਕਰਨਾ ਹੈ, ਉਹਨਾਂ ਦਾ ਸਭ ਤੋਂ ਵਧੀਆ ਇੱਕ ਪ੍ਰੋਸੈਸ ਹੁੰਦਾ ਇੱਥੇ ਕਿ ਤੁਸੀਂ ਆਪਣੀ ਇੱਕ ਇਨੀਸ਼ੀਅਲੀ ਇੱਕ ਕਾਰਪੋਰੇਸ਼ਨ ਓਪਨ ਕਰੋ। ਇਹ ਪ੍ਰੋਸੈਸ ਜਿਹੜਾ ਹੈ, ਇਹ ਕਰੰਟ ਜਿਹੜੀ ਹੁਣ ਗਵਰਨਮੈਂਟ ਨੇ ਅਨਾਉਂਸਮੈਂਟਸ ਕੀਤੀਆਂ ਨੇ, ਉਹਦੇ ਲਈ ਜਿਹੜੇ ਕਰੰਟ ਕੈਨੇਡੀਅਨ EMPLOYERS ਵੀ ਨੇ, ਉਹਨਾਂ ਲਈ ਵੀ ਇੱਕ ਬਹੁਤ ਚੰਗੀ ਜਾਣਕਾਰੀ ਜਿਹੜੇ ਮੈਂ ਹੁਣ ਦੇਣ ਜਾ ਰਿਹਾ, ਉਹ ਹੈ ਕਿ ਜਿਹੜੇ ਕੈਨੇਡੀਅਨ EMPLOYERS ਨੇ, they should be looking at getting the work done on contractual basis or on sub contractual basis. ਉਹਨੂੰ ਸਬ ਸੀ ਜਾਂ ਕੰਟਰੈਕਚੁਅਲ ਜੌਬਸ ਕਹਿੰਦੇ ਨੇ। ਉਹਦੇ ਵਿੱਚ ਹੁੰਦਾ ਕੀ ਹੈ ਕਿ ਤੁਸੀਂ ਜੇ ਐਜ਼ ਇਵਨ ਫੋਰਨ ਵਰਕਰ ਇੱਥੇ ਆਉਂਦੇ ਹੋ, you are entitled to open up a corporation and through corporation ਤੁਸੀਂ ਕਿਸੇ ਵੀ EMPLOYER ਨਾਲ ਇੱਕ as a self employed independent contractor ਦੀ ਤਰ੍ਹਾਂ ਕੰਮ ਕਰ ਸਕਦੇ ਹੋ। ਉਹ ਤੁਸੀਂ ਇੱਥੇ ਕੰਮ ਕਰ ਸਕਦੇ ਹੋ ਆਪਣੀ ਕਾਰਪੋਰੇਸ਼ਨ ਬਣਾ ਕੇ। ਉਹ ਹੁਣ ਜਿਹੜੀ ਕਾਰਪੋਰੇਸ਼ਨ ਹੈ, ਉਹ ਤੁਹਾਡਾ ਇਮੀਗ੍ਰੇਸ਼ਨ ਦਾ ਜਿਹੜਾ ਫਿਊਚਰ ਹੈ, ਇਮੀਗ੍ਰੇਸ਼ਨ ਦੀ ਜਰਨੀ ਹੈ, ਉਹ ਡਿਸਾਈਡ ਕਰਦੀ ਹੈ। ਜੇ ਹੁਣ ਤੁਸੀਂ ਐਜ਼ ਅ ਇੰਡੀਪੈਂਡੈਂਟ ਕੰਟਰੈਕਟਰ ਦੇ ਤੌਰ ਤੇ ਜੇ ਆਪਣੀ ਕਾਰਪੋਰੇਸ਼ਨ ਇੱਥੇ ਐਸਟੈਬਲਿਸ਼ ਕਰਦੇ ਹੋ, ਤੁਸੀਂ ਪ੍ਰੋਵਿੰਸ਼ੀਅਲ ਕੰਪਨੀ ਓਪਨ ਕਰ ਸਕਦੇ ਹੋ as a 100% owner, but that is not going to get you anywhere for immigration. ਉਹਦੇ ਲਈ ਸਭ ਤੋਂ ਬੈਸਟ ਤਰੀਕਾ ਹੁੰਦਾ ਇੱਕ ਫੈਡਰਲ ਕਾਰਪੋਰੇਸ਼ਨ ਓਪਨ ਕਰਨ ਦਾ। That's even a good decision and a wise decision for any of the Canadian employers and for any of the tourists or students ਕਿ ਇੱਥੇ ਤੁਸੀਂ ਆਪਣੀ ਵਿਦ ਅ ਕੈਨੇਡੀਅਨ ਰੈਜ਼ੀਡੈਂਟ ਜਿਹੜਾ ਸਿਟੀਜ਼ਨ ਜਾਂ ਪੀਆਰ ਹੋਵੇ, ਉਹਦੇ ਨਾਲ ਕਲੱਬ ਕਰਕੇ ਤੁਸੀਂ ਆਪਣੀ ਇੱਕ ਇੱਥੇ ਫੈਡਰਲ ਕਾਰਪੋਰੇਸ਼ਨ ਓਪਨ ਕਰੋ, and if you have to work anywhere, you should be working on a contractual basis with any of the employers, and that is one of the 100% legal ways of doing things inside Canada.
ਜੀ।
ਜੀ।
ਤੇ ਉਸ ਤੋਂ ਬਾਅਦ ਪੀਆਰ ਦਾ ਪਾਥ ਕੋਈ ਖੁੱਲਦਾ ਆ ਇਹਦੇ ਨਾਲ?
ਉਹਦੇ ਨਾਲ ਦੇਖੋ ਜੀ, ਬਹੁਤ ਸਾਰੇ ਪੀਆਰ ਦੇ ਜਿਹੜੇ ਪਾਥਵੇਜ਼ ਨੇ, ਉਹ ਓਪਨ ਅਪ ਹੋ ਜਾਂਦੇ ਨੇ, ਕਿਉਂਕਿ once you are working in a Canadian controlled private corporation, ਜਿਹਨੂੰ ਸੀਸੀਪੀਸੀ ਕਾਰਪੋਰੇਸ਼ਨ ਕਹਿੰਦੇ ਆ, ਉਹਦੇ ਬੇਸਿਸ ਤੇ ਤੁਸੀਂ ਇੱਥੇ ਜਦੋਂ ਕੰਟਰੈਕਚੁਅਲ ਕੰਮ ਕਰਦੇ ਹੋ, ਇੱਕ ਸਾਲ ਬਾਅਦ ਜਦੋਂ ਤੁਹਾਡੀ ਕਾਰਪੋਰੇਸ਼ਨ ਪੁਰਾਣੀ ਹੋ ਜਾਂਦੀ ਹੈ, you get eligible for many of the temporary foreign worker programs right now in the existing date ਜਿਹੜੇ ਹੁਣ ਚੱਲ ਰਹੇ ਹੈ। ਸੋ ਉਹਦੇ ਵਿੱਚ ਜਿਹੜਾ ਤੁਹਾਡਾ ਕੈਨੇਡੀਅਨ ਰੈਜ਼ੀਡੈਂਟ ਡਾਇਰੈਕਟਰ ਹੈ ਜਾਂ ਕੈਨੇਡੀਅਨ ਸਿਟੀਜ਼ਨ ਜਿਹੜਾ ਤੁਹਾਡਾ ਡਾਇਰੈਕਟਰ ਐਂਡ ਪਾਰਟਨਰ ਹੈਗਾ ਕਾਰਪੋਰੇਸ਼ਨ ਦੇ ਵਿੱਚ, they give you the job offers to work for so that you get to work inside Canada. And if you are working on a contractual basis, ਤੁਸੀਂ ਇੱਥੇ ਆਪਣੀ ਜਿਹੜੀ ਇਮੀਗ੍ਰੇਸ਼ਨ ਜਰਨੀ ਹੈ, ਉਹ ਥਰੂ Federal Express Entry or Canadian Experience Class or through ਇੱਕ ਬਹੁਤ ਸਪੈਸ਼ਲ ਪ੍ਰੋਗਰਾਮ ਹੈ, Rural Northern Immigration Pilot Program, ਉਹਦੇ ਥਰੂ ਵੀ ਕਰ ਸਕਦੇ ਹੋ। ਐਂਡ ਇਹਦੇ ਥਰੂ ਬਹੁਤ ਚੰਗਾ ਸਕਸੈਸ ਰੇਟ ਹੁੰਦਾ ਹੈ। ਐਂਡ ਇਹ ਜਿਹੜਾ ਕੈਨੇਡੀਅਨ ਕੰਟਰੋਲ ਪ੍ਰਾਈਵੇਟ ਕਾਰਪੋਰੇਸ਼ਨ ਦਾ ਜਿਹੜਾ ਪਾਥਵੇ ਹੈ, it's almost like a insurance for your immigration journey. ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ ਕਿਸੇ ਵੀ ਲੈਵਲ ਦੇ, ਚਾਹੇ ਉਹ ਅਨਐਮਪਲੋਇਮੈਂਟ ਹੋਵੇ ਜਾਂ ਚਾਹੇ ਤੁਹਾਡਾ ਕੋਈ ਰੌਲਾ ਪੈ ਗਿਆ ਕਿ ਤੁਹਾਡੇ EMPLOYER ਨਾਲ, ਤੁਹਾਨੂੰ ਕਿਤੇ ਜੌਬ ਨਹੀਂ ਮਿਲ ਰਹੀ, ਤੁਹਾਡੇ ਘੰਟੇ ਘੱਟ ਹੋ ਰਹੇ ਨੇ, ਤੁਹਾਨੂੰ ਕੈਨੇਡੀਅਨ ਐਕਸਪੀਰੀਅੰਸ ਗੇਨ ਕਰਨਾ ਹੈ, you have your Canadian experience, you can get all those experiences through your Canadian controlled private corporation. ਉਹਦੇ ਲਈ ਬੈਸਟ ਹੈ ਕਿ ਤੁਸੀਂ ਆਪਣੇ ਕੋਈ ਕੁਆਲੀਫਾਈਡ ਇਮੀਗ੍ਰੇਸ਼ਨ ਪ੍ਰੋਫੈਸ਼ਨਲ ਜਾਂ ਕੁਆਲੀਫਾਈਡ ਚਾਰਟਰਡ ਅਕਾਊਂਟੈਂਟ ਕੋਲ ਜਾ ਕੇ ਤੁਸੀਂ ਆਪਣੀ ਇੱਕ ਕਾਰਪੋਰੇਸ਼ਨ ਖੁਲਵਾ ਸਕਦੇ ਹੋ, ਜਾਂ ਤੁਹਾਡਾ ਕੋਈ ਆਪਣਾ ਕੋਈ ਜਾਣਕਾਰ ਹੈਗਾ, ਕੋਈ ਟਰਸਟਡ ਪਰਸਨ ਹੈਗਾ, ਤੁਸੀਂ ਉਹਨਾਂ ਨਾਲ ਵੀ ਓਪਨ ਕਰ ਸਕਦੇ ਹੋ। Yeah.
ਮੈਨੂੰ ਲੱਗਦਾ ਗੌਰਵ ਜੀ, ਜਿਹੜਾ LMIA ਦਾ ਇੰਨਾ ਰੌਲਾ ਪੈ ਰਿਹਾ ਆ Canada ਦੇ ਵਿੱਚ, ਮਤਲਬ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ, LMIA ਇਦਾਂ ਐਕਸਪਲੋਇਟ ਕਰਦੇ ਨੇ ਕੰਪਨੀਜ਼ ਵਾਲੇ ਜਾਂ ਕਾਰਪੋਰੇਟ ਵਾਲੇ ਜਿਹੜੇ ਵੀ ਜੌਬਸ ਆਫਰ ਕਰਦੇ ਆ, ਤੇ ਪੰਜਾਬ ਦੇ ਵਿੱਚੋਂ ਤਾਂ ਖਾਸ ਕਰ ਬਹੁਤ ਲੋਕ LMIA, ਉੱਥੇ ਤਾਂ ਲੰਮੀਆਂ ਲੰਮੀਆਂ ਕਰਕੇ ਐਂ ਲੱਗਿਆ ਵੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ। ਮੈਨੂੰ ਲੱਗਦਾ ਇਹ ਜਿਹੜਾ ਤੁਸੀਂ ਚੀਜ਼ ਦੱਸੀ ਹੈ, ਉਹਦਾ ਸੋਲੂਸ਼ਨ ਹੈ ਜੀ ਉਹ।
ਸੋਲੂਸ਼ਨ ਹੈ ਜੀ। ਦੇਖੋ ਜੀ, ਸਾਡੀ ਟੀਮ ਨੇ since 2011 I am associated with a lot of immigration groups. So ਅਸੀਂ 2011, ਮਤਲਬ ਸਾਡਾ ਗਰੁੱਪ ਹੈ, ਮਤਲਬ ਉਹ ਤਾਂ 1975 ਤੋਂ ਹੀ ਕੰਮ ਕਰ ਰਿਹਾ ਹੈ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ, but over the last 30 40 years ਜਿਹੜਾ ਸਾਡਾ ਗਰੁੱਪ ਹੈ ਇਮੀਗ੍ਰੇਸ਼ਨ ਦਾ, ਸੋ ਅਸੀਂ ਇੱਕ ਇਹ ਬਹੁਤ ਪ੍ਰੋਸੈਸ ਡਿਫਾਈਨ ਕੀਤਾ ਹੈ। ਸੋ ਇਹਦੇ ਵਿੱਚ ਜਿੰਨੀ ਐਕਸਪਲੋਇਟੇਸ਼ਨ ਹੁੰਦੀ ਹੈ, ਸਪੈਸ਼ਲੀ ਫੋਰਨ ਵਰਕਰਸ ਦੀ, ਕਿਉਂਕਿ ਦੇਖੋ ਜੀ, ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ ਜਿਹੜੀ ਇੱਥੇ EMPLOYERS LMIAs ਵਗੈਰਾ ਦਿੰਦੇ ਨੇ, they ask for price of $30,000, $40,000, ਠੀਕ ਹੈ ਜੀ। ਉਹਦੇ ਕਾਰਨ ਸਭ ਤੋਂ ਪ੍ਰੋਬਲਮ ਜ਼ਿਆਦਾ ਇੱਥੇ ਹੁੰਦੀ ਹੈ ਕਿ ਬੰਦਾ ਇੱਥੇ ਪਹੁੰਚ ਜਾਂਦਾ, ਬਟ ਉਹਨੂੰ ਜੌਬ ਨਹੀਂ ਮਿਲਦੀ।
ਜੀ, ਇਹ ਚਰਚਾ ਚੱਲ ਰਹੀ ਹੈ ਕਿ LMIA ਵਿਕਦੀ ਹੈ, ਬੜੀ ਆਮ ਚੀਜ਼ ਹੈ ਜੀ।
ਵਿਕਦੀ ਹੈ, ਆਮ ਵਿਕਦੀ ਹੈ ਜੀ ਇੱਥੇ। ਮਤਲਬ ਤੁਸੀਂ ਕਿਸੇ ਵੀ ਜਾ ਕੇ ਪੁੱਛੋ, ਆਰਾਮ ਨਾਲ ਤੁਹਾਨੂੰ ਕਹਿੰਦੇ ਆ ਕਿ 30 40 ਹਜ਼ਾਰ ਡਾਲਰ ਦਿਓ, ਗੈਟ LMIA। But problem ਸਭ ਤੋਂ ਵੱਡੀ ਵੱਡੀ ਉਹ ਚ ਇਹ ਹੁੰਦੀ ਹੈ ਕਿ ਜੌਬਸ ਉਹ ਚ ਗਰੰਟੀਡ ਨਹੀਂ ਹੁੰਦੀ। ਤੇ ਬੰਦਾ EMPLOYER ਜਿਹੜਾ ਹੁੰਦਾ ਹੈ, ਤੁਹਾਡੇ ਤੋਂ 2-3 ਮਹੀਨੇ ਕੰਮ ਕਰਾ ਕੇ ਉਹ ਤੋਰ ਦਿੰਦੇ ਨੇ ਵਾਪਸ। ਉਹ ਕਹਿੰਦੇ ਕਿ ਸਾਡੇ ਕੋਲ ਜੌਬ ਹੈ ਨਹੀਂ, ਜਾਓ। ਉਹਦੇ ਵਿੱਚ ਸਭ ਤੋਂ ਜ਼ਿਆਦਾ ਐਕਸਪਲੋਇਟੇਸ਼ਨ ਜਿਹੜੀ ਹੁੰਦੀ ਹੈ ਫੋਰਨ ਵਰਕਰਸ ਦੀ, ਵਿਜ਼ਟਰਸ ਦੀ, ਸਟੂਡੈਂਟਸ ਦੀ, ਸਭ ਤੋਂ ਜ਼ਿਆਦਾ ਪ੍ਰੋਬਲਮ ਇਹ ਹੁੰਦੀ ਹੈ ਕਿ ਮੈਂ LMIA ਦਾ ਮਤਲਬ ਜਿਹੜਾ ਹੈ, LMIA ਦੇਖੋ ਜੀ, ਗਵਰਨਮੈਂਟ ਦਾ ਇੱਕ ਇਨਸਟਰੂਮੈਂਟ ਹੈਗਾ ਜੌਬ ਦੇਣ ਦਾ, because they have to justify the Canadian citizens and trade unions.
ਜੀ ਜੀ
ਉਹਦੇ ਵਿੱਚ ਉਹਨਾਂ ਨੇ ਇੱਕ ਫਿਲਟਰ ਲਾਇਆ ਹੋਇਆ ਕਿ ਜੇ ਤੁਹਾਡੇ ਕੋਲ, ਕਿਸੇ ਵੀ EMPLOYER ਕੋਲ ਜਾਂ ਕਿਸੇ ਵੀ ਬਿਜ਼ਨਸ ਕੋਲ ਇੱਥੇ ਜੇ ਉਹਨਾਂ ਨੇ ਹਾਇਰਿੰਗ ਕਰਨੀ ਹੈ, ਪਹਿਲੀ ਰਾਈਟ ਉਹ ਕੈਨੇਡੀਅਨ ਸਿਟੀਜ਼ਨ ਜਾਂ PR ਨੂੰ ਦੇਵੇ। ਜੇ ਨਹੀਂ ਹੈ ਬੰਦਾ ਅਵੇਲੇਬਲ ਹੈ, ਫਿਰ ਜਾ ਕੇ ਬਾਹਰੋਂ ਕਿਸੇ ਹੋਰ ਮੁਲਕ ਤੋਂ ਜਾ ਕੇ ਬੰਦਾ ਲੈ ਕੇ ਆਏ।
ਜੀ
ਉਸ ਕਰਕੇ ਇੱਥੇ ਜਿਹੜੀ ਐਕਸਪਲੋਇਟੇਸ਼ਨ ਹੈ ਲੋਕਾਂ ਦੀ, ਸਪੈਸ਼ਲੀ ਜਿਹੜੇ ਬਾਹਰੋਂ ਆਉਂਦੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ because of money purpose. So ਉਹਦੇ ਲਈ ਜਿਹੜਾ ਇੱਕ ਸੋਲੂਸ਼ਨ ਹੈ, ਜਿਹੜੇ ਹੁਣ ਕਰੰਟ ਦੇਖੋ, ਤਾਲੀ ਜਿਹੜੀ ਆ ਦੋ ਹੱਥਾਂ ਤੋਂ ਵੱਜਦੀ ਹੈ, EMPLOYER ਦੀ ਸਾਈਡ ਤੋਂ ਵੀ ਤੇ EMPLOYEE ਦੀ ਸਾਈਡ ਤੋਂ ਵੀ। ਜੇ EMPLOYER, ਜਿਹੜੇ ਕੈਨੇਡੀਅਨ EMPLOYERS ਨੇ, ਜੇ ਉਹਨਾਂ ਕੋਲ ਇੱਕ ਬੈਟਰ ਪਾਥਵੇ ਮਿਲਦਾ ਹੈ that they can get work done, ਜਿੰਨਾ ਵੀ ਉਹਨਾਂ ਨੇ ਕੰਮ ਕਰਵਾਉਣਾ ਹੈ, ਉਹ ਕੰਟਰੈਕਚੁਅਲ ਬੇਸਿਸ ਤੇ ਬੰਦੇ ਤੋਂ ਕੰਮ ਕਰਵਾਉਣ। ਠੀਕ ਹੈ, instead of exploiting a person, ਉਹ ਕੰਟਰੈਕਚੁਅਲ ਬੇਸਿਸ ਤੇ ਇੱਥੇ ਆ ਕੇ ਕੰਮ ਕਰਵਾਉਣ ਕਿ ਤੁਹਾਡੇ ਕੋਲ ਜੇ ਕੰਮ ਦੇਣ ਲਈ ਹੈਗਾ, ਕੰਮ ਲੈਣ ਲਈ ਤਾਂ ਹਜ਼ਾਰਾਂ ਬੰਦਾ ਬੈਠਾ ਹੈ।
ਜੀ ਜੀ
ਠੀਕ ਹੈ ਨਾ? ਜੇ ਤੁਸੀਂ ਆਪਣਾ ਜੇ ਤੁਹਾਡੇ ਕੋਲ ਪੈਸੇ ਦੀ ਘਾਟ ਹੈ ਐਜ਼ ਅ ਬਿਜ਼ਨਸ, ਜੇ ਤੁਸੀਂ ਕੰਮ ਹੀ ਕਰਵਾਉਣਾ ਹੈ, get the work done by having a contractual worker.
ਜੀ, ਤੇ
No need to exploit people.
ਜੀ, that is what I am getting. ਮੈਨੂੰ ਗੌਰਵ ਜੀ ਇਹ ਸਮਝ ਆ ਰਿਹਾ ਕਿ ਇਸ ਰਾਊਟ ਦੇ ਰਾਹੀਂ ਆਪਣੀ ਕੰਪਨੀ ਖੋਲ ਕੇ ਬੰਦਾ ਆਪਣੀ LMIA ਆਪ ਜਨਰੇਟ ਕਰੂਗਾ। I believe this.
Yes, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹ ਚ ਹੁੰਦਾ ਕੀ ਹੈ ਕਿ if you have a Canadian controlled private corporation, ਜਿਹੜਾ ਤੁਹਾਡਾ ਕੈਨੇਡੀਅਨ ਰੈਜ਼ੀਡੈਂਟ ਡਾਇਰੈਕਟਰ ਜਾਂ ਕੈਨੇਡੀਅਨ PR ਹੈਗਾ, who's a major shareholder in the Canadian controlled private company, ਉਹ basically that Canadian citizen gives you the job and you are working on a contractual basis. 100% ਇੱਕ ਲੀਗਲ ਤਰੀਕਾ ਹੈ ਇੱਥੇ।
ਸੋ ਬਹੁਤ ਬਹੁਤ ਧੰਨਵਾਦ ਗੌਰਵ ਜੀ ਅੱਜ ਦੇ ਲਈ ਇੰਨੀ ਜਾਣਕਾਰੀ। ਅਗਲੇ ਐਪੀਸੋਡ 'ਚ ਤੁਹਾਡੇ ਤੋਂ ਹੋਰ ਵੀ ਜਾਣਕਾਰੀ ਲੈਂਦੇ ਰਹਾਂਗੇ।
Thank you, thank you, Arvinder ji. Thank you so much and thank you for having me on show. Thank you.
ਸੋ ਸਾਡੇ ਦਰਸ਼ਕਾਂ ਵੱਲੋਂ ਵੀ ਅਸੀਂ ਗੌਰਵ ਜੀ ਦਾ ਧੰਨਵਾਦ ਕਰਦੇ ਹਾਂ। ਸਟੂਡੈਂਟਸ ਲਈ ਤੇ ਵਿਜ਼ਟਰਸ ਲਈ ਖਾਸ ਕਰ, ਜਿਨ੍ਹਾਂ ਦਾ ਜ਼ਿਆਦਾ ਪ੍ਰੋਬਲਮ ਇਸ ਵੇਲੇ Canada ਦੇ ਵਿੱਚ ਚੱਲ ਰਹੀ ਹੈ, ਕੈਨੇਡੀਅਨ ਗਵਰਨਮੈਂਟ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਬਦਲਣ ਤੋਂ ਬਾਅਦ, ਉਹਨਾਂ ਦੇ ਕਈ ਸੋਲੂਸ਼ਨ ਗੌਰਵ ਵਰਮਾ ਜੀ ਨੇ ਦਿੱਤੇ ਨੇ ਤੇ ਇਹਨਾਂ ਦਾ ਫੋਨ ਨੰਬਰ ਮੈਂ ਨੀਚੇ ਲਿਖ ਦਊਂਗਾ, ਜੇ ਕਿਸੇ ਨੇ ਕਾਲ ਕਰਨਾ ਹੋਇਆ ਇਹਨਾਂ ਨੂੰ ਵੀ ਕਰ ਸਕਦੇ ਨੇ। ਮੇਰੇ ਖਿਆਲ ਨਾਲ ਜੇ ਤੁਸੀਂ ਦੱਸੋਗੇ ਕਿ ਤੁਹਾਡਾ ਸ਼ੋਅ ਅਸੀਂ ਦੇਖ ਕੇ ਤੁਹਾਨੂੰ ਕਾਲ ਕੀਤਾ ਹੈ, ਤਾਂ ਇਹ ਕੋਈ ਉੱਦਾਂ ਦੇ ਚਾਰजेस ਤੁਹਾਡੇ ਤੋਂ ਨਹੀਂ ਲੈਣਗੇ ਵੀ ਫੋਨ ਅਟੈਂਡ ਕਰਨ ਦੇ ਵੀ ਚਾਰजेस ਲੈ ਲੈਣ, ਜਿੱਦਾਂ ਇੱਥੇ ਬਾਕੀ ਇਮੀਗ੍ਰੇਸ਼ਨ ਕੰਸਲਟੈਂਟ ਕਰਦੇ ਨੇ। ਤੇ ਅਗਲੀ ਵਾਰੀ ਤੁਹਾਨੂੰ ਦੋਸਤੋ ਫੇਰ ਮਿਲਾਂਗੇ ਇੱਕ ਨਵੇਂ ਇਸ਼ੂ ਦੇ ਨਾਲ, ਨਵੇਂ ਸੋਲੂਸ਼ਨਸ ਦੇ ਨਾਲ ਪ੍ਰੋਗਰਾਮ Canada Facts ਵਿੱਚ। ਬਹੁਤ ਬਹੁਤ ਧੰਨਵਾਦ ਜੀ।